Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਟਹਿਣਾ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੁਪਰੀਮ ਕੋਰਟ ਵੱਲੋਂ ਕੇਜਰੀਵਾਲ ਨੂੰ ਜ਼ਮਾਨਤ ਦੇਣ ਤੋਂ ਇਨਕਾਰ, ਬੰਗਾ ਦੇ ਅਕਾਲੀ ਵਿਧਾਇਕ ਡਾਕਟਰ ਸੁੱਖੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਦਾਖਲਾ, ਪੰਜਾਬ ਦੇ 7 ਅਧਿਕਾਰੀਆਂ ਨੂੰ ਕੱਲ੍ਹ ਮਿਲੇਗਾ ਗੈਲੰਟਰੀ ਅਵਾਰਡ, ਪੰਜਾਬ ਦੇ ਵਿੱਚ ਜ਼ਮੀਨਾਂ ਦੀਆਂ ਰਜਿਸਟਰੀਆਂ ਵਾਸਤੇ ਐਨਓਸੀ ਸ਼ਰਤ ਖਤਮ ਹੋਵੇਗੀ, 30 ਅਗਸਤ ਦਾ ਫੈਸਲਾ 5 ਤਖਤਾਂ ਦੇ ਜਥੇਦਾਰ ਸਾਹਿਬਾਨ ਲਈ ਹੋਏਗਾ ਚੁਣੌਤੀਪੂਰਨ, ਪੰਜਾਬ ਦੀ 7400 ਏਕੜ ਜ਼ਮੀਨ ਦੇ ਉੱਤੇ ਬਣੇਗਾ ਦਿੱਲੀ ਕਟੜਾ ਐਕਸਪ੍ਰੈਸ ਵੇ, ਡਿਬਰੂਗੜ੍ਹ ਦੇ ਵਿੱਚ ਨਸ਼ਾ ਤਸਕਰ ਭੇਜਣ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਪ੍ਰਤੀਕਿਰਿਆ ਦਿੱਤੀ, 4 ਦੀ ਥਾਂ ਦੇ ਉੱਤੇ ਹੁਣ 5 ਵਿਧਾਨ ਸਭਾ ਸੀਟਾਂ ਦੇ ਉੱਤੇ ਹੋਏਗੀ ਜ਼ਿਮਨੀ ਚੋਣ, ਪੰਜਾਬ ਦੇ ਵਿੱਚ ਕੱਲ੍ਹ ਕਿਸਾਨ ਫੇਰ ਕਰਨਗੇ ਟਰੈਕਟਰ ਮਾਰਚ ਤੇ ਆਖਰੀ ਖਬਰ ਭਗਵੰਤ ਮਾਨ ਜਲੰਧਰ ਵਿੱਚ ਭਲਕ ਨੂੰ ਕਰਨਗੇ 13 ਸ਼ਖਸੀਅਤਾਂ ਨੂੰ ਸਨਮਾਨਿਤ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਬੰਗਿਆਂ ਦਾ ਐਮਐਲਏ ਭਗਵੰਤ ਮਾਨ ਦੀ ਛਤਰੀ ਤੇ ਜਾ ਬੈਠਾ ਹੈ, ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ।
ਬਿਲਕੁਲ ਜੀ, ਬਿਲਕੁਲ ਗੱਲ ਸਹੀ ਹੈ ਤੁਹਾਡੀ ਥਿੰਦ ਸਾਹਿਬ ਕਿ ਬੰਗਾ ਤੋਂ ਜਿਹੜੇ ਅਕਾਲੀ ਦਲ ਦੇ ਵਿਧਾਇਕ ਨੇ ਡਾਕਟਰ ਸੁਖਵਿੰਦਰ ਸੁੱਖੀ, ਉਹ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ। ਅਕਾਲੀ ਦਲ ਨੂੰ ਦੋਹਰੀ ਮਾਰ ਪਈ ਹੈ, ਇੱਕ ਤਾਂ ਆਪਣਿਆਂ ਦੀ ਪਈ ਜਾਂਦੀ ਹੈ, ਦੂਜੀ ਭਗਵੰਤ ਮਾਨ ਦੀ ਪੈ ਗਈ ਹੈ। ਕਿਉਂਕਿ ਅੱਜ ਜਦੋਂ ਮੀਟਿੰਗ ਹੋਈ ਹੈ ਕੈਬਨਿਟ ਦੀ ਤੇ ਉਸ ਵੇਲੇ ਪਤਾ ਲੱਗਾ ਜੀ ਕਿ ਡਾਕਟਰ ਸੁਖਵਿੰਦਰ ਸੁੱਖੀ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਅਕਾਲੀ ਦਲ ਦੇ 3 ਵਿਧਾਇਕ ਜਿੱਤੇ ਸੀਗੇ ਜੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ 2022 ਵਾਲੀਆਂ, ਉਹਦੇ ਵਿੱਚ ਇੱਕ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਬੀਬੀ ਗੁਰਨੀਬ ਕੌਰ ਮਜੀਠੀਆ, ਦੂਜੇ ਦਾਖਾ ਖੇਤਰ ਤੋਂ ਮਨਪ੍ਰੀਤ ਸਿੰਘ ਇਆਲੀ, ਤੀਜੇ ਬੰਗਾ ਖੇਤਰ ਤੋਂ ਡਾਕਟਰ ਸੁਖਵਿੰਦਰ ਸੁੱਖੀ। ਡਾਕਟਰ ਸੁਖਵਿੰਦਰ ਸੁੱਖੀ ਬੰਦੇ ਬਹੁਤ ਵਧੀਆ ਜੀ, ਇਮਾਨਦਾਰ ਵੀ ਹੈ ਜਿੰਨਾ ਕੁ ਮੈਂ ਜਾਣਦਾ। ਉਹਨਾਂ ਨੇ ਆਪਣੇ ਦਮ ਦੇ ਉੱਤੇ ਜਿਵੇਂ ਮਨਪ੍ਰੀਤ ਇਆਲੀ ਚੋਣ ਜਿੱਤਦਾ ਹੁੰਦਾ ਉਸ ਤਰੀਕੇ ਨਾਲ ਜਿੱਤੀ ਸੀ ਤੇ ਕਹਿੰਦੇ ਆ ਵੀ ਪਾਰਟੀ ਦੇ ਵਿੱਚ ਕੁਝ ਮਨਮੁਟਾਵ ਦੀਆਂ ਗੱਲਾਂ ਵੀ ਸੀ, ਇਸ ਕਰਕੇ ਡਾਕਟਰ ਸੁੱਖੀ ਹੈ ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਗਏ ਆ। ਉਧਰ ਮਨਪ੍ਰੀਤ ਇਆਲੀ ਵੀ ਅਕਾਲੀ ਦਲ ਤੋਂ ਗੁੱਸੇ ਹੋਏ ਬੈਠੇ ਆ। ਉਹਨਾਂ ਨੇ ਕਈ ਮਹੀਨੇ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਗੱਲ ਕਹਿਤੀ ਸੀ ਵੀ ਜਿੰਨੀ ਦੇਰ ਤੱਕ ਉਹ ਇਕਬਾਲ ਸਿੰਘ ਝੁੰਦਾ ਹੋਰਾਂ ਵਾਲੀ ਰਿਪੋਰਟ ਜਿਹੜੀ ਉਹ ਨਹੀਂ ਲਾਗੂ ਹੁੰਦੀ ਤੇ ਉਨੀ ਦੇਰ ਤੱਕ ਭਾਈ ਮੈਂ ਸਰਗਰਮੀ ਤੋਂ ਪਰੇ ਹੋ ਗਿਆ। ਮਤਲਬ ਇਹ ਆ ਜੀ ਕਿ ਅਕਾਲੀ ਦਲ ਦੇ ਕੋਲੇ ਸਿਰਫ ਇੱਕ ਹੀ ਆਪਣੇ ਪਰਿਵਾਰ ਦੀ ਐਮਐਲਏ ਆ, ਬੀਬੀ ਗੁਰਨੀਬ ਮਜੀਠੀਆ, ਇੱਕ ਹੀ ਲੋਕ ਸਭਾ ਦੇ ਵਿੱਚ ਬੀਬੀ ਤੇ ਇੱਕ ਹੀ ਵਿਧਾਨ ਸਭਾ ਦੇ ਵਿੱਚ ਕਹਿਣੇ ਦੇ ਵਿੱਚ ਬੀਬੀ। ਇਹ ਗੱਲ ਆ ਜੀ ਕਿ ਅੱਜ ਵੈਸੇ ਡਾਕਟਰ ਸੁੱਖੀ ਨੇ ਗੱਲ ਕਹੀ ਆ, ਅਕਾਲੀ ਦਲ ਨੇ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ, ਪਰ ਮੈਂ ਜਦੋਂ ਵੀ ਭਗਵੰਤ ਮਾਨ ਦੇ ਕੋਲੇ ਬੰਗਾ ਹਲਕੇ ਦਾ ਕੋਈ ਮਸਲਾ ਲੈ ਕੇ ਗਿਆ ਤੇ ਮੇਰੀ ਇਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਮੰਗ ਪੂਰੀ ਕੀਤੀ ਹੈ ਤੇ ਮੈਂ ਹਲਕੇ ਦੇ ਵਿਕਾਸ ਦੀ ਖਾਤਰ ਇਧਰਲੇ ਪਾਸੇ ਆਇਆ ਜੀ।
ਡਾਕਟਰ ਸੁੱਖੀ, ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ ਕਿ ਉਹ ਆਦਮੀ ਬਹੁਤ ਵਧੀਆ ਹੈ, ਲੇਕਿਨ ਕੋਈ ਨਾ ਕੋਈ ਤਾਂ ਅੰਦਰ ਮਨਮੁਟਾਵ ਹੋਏਗਾ। ਇਕੱਲਾ ਕੰਮਕਾਰਾਂ ਦੀ ਵਜ੍ਹਾ ਕਰਕੇ ਤਾਂ ਨਹੀਂ ਕੋਈ ਸੁਖਬੀਰ ਸਿੰਘ ਬਾਦਲ ਨਾਲ ਇਖਤਲਾਫਾਤ ਨੇ ਉਹਨਾਂ ਦੇ?
ਨਹੀਂ, ਦੇਖੋ, ਜਿੰਨੀ ਕੁ ਤਾਂ ਮੈਨੂੰ ਜਾਣਕਾਰੀ ਜੀ, ਜਿਹੜੇ ਵੀ ਇੱਥੇ ਦੁਆਬਾ ਖੇਤਰ ਦੇ ਵਿੱਚ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਮਹੱਤਵਪੂਰਨ ਕਮੇਟੀਆਂ ਬਣੀਆਂ, ਉਹਨਾਂ ਕਮੇਟੀਆਂ ਦੇ ਵਿੱਚ ਡਾਕਟਰ ਸੁੱਖੀ ਨੂੰ ਜ਼ਰੂਰ ਰੱਖਿਆ ਗਿਆ। ਮਤਲਬ ਇਹ ਆ ਵੀ ਅਕਾਲੀ ਦਲ ਨੇ ਉਹਨਾਂ ਨੂੰ ਮੂਹਰੇ ਕਰਕੇ ਰੱਖਿਆ। ਪਿਛਲੇ ਕੁਝ ਕੁ ਸਮੇਂ ਦਾ ਵੇਰਵਾ ਤਾਂ ਮੈਂ ਜਾਣਦਾ, ਪਰ ਹੋ ਸਕਦਾ ਵੀ ਡਾਕਟਰ ਸੁੱਖੀ ਨੂੰ ਇਹ ਪ੍ਰਤੀਤ ਹੁੰਦਾ ਹੋਵੇ ਕਿ ਅਕਾਲੀ ਦਲ ਦਾ ਹੁਣ ਕੋਈ ਭਵਿੱਖ ਨਹੀਂ ਹੈਗਾ, ਸ਼ਾਇਦ ਇੱਕ ਇਹ ਵੀ ਕਾਰਨ ਹੋਵੇ। ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੋਵੇ ਜੀ ਕਿ ਮੇਰਾ ਤਾਂ ਕੰਮ ਕੋਈ ਨਹੀਂ ਹੁੰਦਾਗਾ, ਇਹ ਵੀ ਇੱਕ ਕਾਰਨ ਹੋ ਸਕਦਾ। ਉਹਨਾਂ ਨੂੰ ਲੱਗਦਾ ਹੋਵੇ ਜੀ ਕਿ ਭਵਿੱਖ ਦੇ ਵਿੱਚ ਮੈਂ ਆਪਣੀ ਸੀਟ ਨਹੀਂ ਕੱਢਣੀ ਅਕਾਲੀ ਦਲ ਦੇ ਵਿੱਚ ਰਹਿ ਕੇ, ਸ਼ਾਇਦ ਇੱਕ ਕਾਰਨ ਇਹ ਵੀ ਹੋਵੇ। ਪਰ ਇੰਨੀ ਗੱਲ ਜ਼ਰੂਰ ਹੈ ਜੀ ਕਿ ਅੱਗੇ 4 ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਸੀ, ਹੁਣ 5 ਦੇ ਉੱਤੇ ਹੋਊਗੀ। ਉਹ ਨਵੰਬਰ ਦੇ ਵਿੱਚ ਹੋ ਜਾਏ ਜਾਂ ਦਸੰਬਰ 'ਚ ਹੋ ਜਾਏ। ਬਰਨਾਲੇ ਵਾਲੀ ਸੀਟ, ਗਿੱਦੜਬਾਹੇ ਵਾਲੀ ਸੀਟ, ਚੱਬੇਵਾਲ ਵਾਲੀ ਸੀਟ, ਡੇਰਾ ਬਾਬਾ ਨਾਨਕ ਵਾਲੀ ਸੀਟ, ਇਹ ਚਾਰੇ ਸੀਟਾਂ ਤਾਂ ਤਾਂ ਕਰਕੇ ਖਾਲੀ ਹੋਈਆਂ ਵੀ ਵਿਧਾਇਕ ਐਮਪੀ ਬਣ ਗਏ ਆ। ਪਰ ਹੁਣ ਜਦੋਂ ਵਿਧਾਇਕ ਨੇ ਪਾਰਟੀ ਬਦਲ ਲਈ ਹੈ ਤੇ ਇਹ ਵੀ ਸੀਟ ਖਾਲੀ ਹੋ ਜਾਣੀ, ਹੁਣ 5 ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਊਗੀ ਜੀ।
ਕੇਜਰੀਵਾਲ ਤਾਂ ਲੱਗਦਾ ਕਿ ਲੰਬਾ ਸਮਾਂ ਜੇਲ੍ਹ 'ਚ ਰਹਿਣਗੇ ਤੇ ਪਿੱਛੇ ਰਾਜ ਪ੍ਰਭਾਗ ਠੀਕ ਚੱਲੀ ਜਾਂਦਾ ਜੀ, ਪਾਣੀ ਆਈ ਜਾਂਦਾ ਲੋਕਾਂ ਕੋਲੇ ਜਾਂ ਐਡਮਿਨਿਸਟ੍ਰੇਸ਼ਨ ਠੀਕ ਚੱਲੀ ਜਾਂਦੀ ਹੈ?
ਦੇਖੋ ਜੀ, ਜਿਹੜੇ ਤਾਂ ਹੈਗੇ ਆ ਦਿੱਲੀ ਦੇ ਵਿੱਚ ਬੀਜੇਪੀ ਦੇ ਵਰਕਰ, ਉਹ ਤਾਂ ਕਹਿੰਦੇ ਵੀ ਕੁਝ ਵੀ ਠੀਕ ਨਹੀਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਭ ਕੁਝ ਠੀਕ ਹੈ। ਦੂਜੀ ਗੱਲ ਇਹ ਆ ਕਿ ਅਰਵਿੰਦ ਕੇਜਰੀਵਾਲ ਹੋਰਾਂ ਦੇ ਅੱਜ 2 ਕੇਸਾਂ ਦੇ ਉੱਤੇ ਸੁਣਵਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ। ਅੱਜ ਯਾਨੀ ਕਿ 14 ਅਗਸਤ ਨੂੰ ਸ਼ਰਾਬ ਨੀਤੀ ਨਾਲ ਜੁੜੇ 2 ਕੇਸਾਂ ਦੇ ਉੱਤੇ, ਸੀਬੀਆਈ ਨਾਲ ਜੁੜੇ ਹੋਏ ਕੇਸਾਂ ਦੇ ਉੱਤੇ ਸੁਣਵਾਈ ਹੋਈ ਹੈ ਪਟੀਸ਼ਨਾਂ ਦੇ ਉੱਤੇ। ਪਹਿਲੀ ਪਟੀਸ਼ਨ ਸੀਗੀ ਸੀਬੀਆਈ ਮਾਮਲੇ ਦੇ ਵਿੱਚ ਅੰਤਰਮ ਜ਼ਮਾਨਤ ਦੇ ਲਈ, ਅਦਾਲਤ ਨੇ ਕੋਰੀ ਨਾਂਹ ਕਰਤੀ ਆ ਕੇਜਰੀਵਾਲ ਨੂੰ ਜ਼ਮਾਨਤ ਦੇਣ ਤੋਂ। ਦੂਜਾ ਮਸਲਾ ਸੀਗਾ, ਦੂਜੀ ਪਟੀਸ਼ਨ ਸੀ ਸੀਬੀਆਈ ਦੀ ਗ੍ਰਿਫਤਾਰੀ ਦੇ ਖਿਲਾਫ। ਇਸ ਗੱਲ ਦੇ ਉੱਤੇ ਕੋਰਟ ਨੇ ਅੱਜ ਜਾਂਚ ਏਜੰਸੀ ਨੂੰ ਨੋਟਿਸ ਜਾਰੀ ਕਰਕੇ 23 ਅਗਸਤ ਤੱਕ ਉੱਤਰ ਮੰਗਿਆ ਤੇ ਇਸ ਮਸਲੇ ਦੀ ਅਗਲੀ ਸੁਣਵਾਈ ਹੈ ਜਿਹੜੀ ਉਹ ਹੋਣੀ ਥਿੰਦ ਸਾਹਿਬ 23 ਅਗਸਤ ਨੂੰ। ਤੇ ਤਿਹਾੜ ਜੇਲ੍ਹ ਦੇ ਵਿੱਚ ਫਿਲਹਾਲ ਕੇਜਰੀਵਾਲ ਹੋਰੀਂ ਬੰਦ ਹੈ। ਤੇ ਇੱਕ ਜਾਣਕਾਰੀ ਹੋਰ ਇਹਦੇ ਨਾਲ ਦੇ ਦਈਏ ਵੀ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ red FM ਦੇ ਪਰਿਵਾਰਕ ਜੀਆਂ ਦੇ ਨਾਲ ਕਿ ਕੇਜਰੀਵਾਲ ਹੋਰੀਂ ਚਾਹੁੰਦੇ ਆ ਕਿ ਛਤਰਸਾਲ ਸਟੇਡੀਅਮ ਦੇ ਵਿੱਚ 15 ਅਗਸਤ ਨੂੰ ਤਿਰੰਗਾ ਲਹਿਰਾਇਆ ਜਾਵੇ ਆਤਿਸ਼ੀ ਦੇ ਵੱਲੋਂ। ਲੈਫਟੀਨੈਂਟ ਗਵਰਨਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਨਾਂਹ ਕਰਤੀ ਸੀ ਤੇ ਹੁਣ ਪਤਾ ਲੱਗਾ ਜੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉੱਥੇ ਟਰਾਂਸਪੋਰਟ ਮੰਤਰੀ ਆ ਐਲਜੀ ਨੇ, ਉਹਨਾਂ ਨੇ ਨਾਂ ਨੂੰ ਮਨਜ਼ੂਰੀ ਦਿੱਤੀ ਹੈ ਤੇ ਉਹਨਾਂ ਦੇ ਵੱਲੋਂ ਗਹਿਲੋਤ ਹੋਰਾਂ ਦੇ ਵੱਲੋਂ ਕੱਲ ਨੂੰ ਤਿਰੰਗਾ ਲਹਿਰਾਇਆ ਜਾਊਗਾ
ਅੱਛਾ, ਗੈਲੰਟਰੀ ਅਵਾਰਡ ਕਿਹਨੂੰ ਕਿਹਨੂੰ ਮਿਲ ਰਹੇ ਆ?
ਜੀ।
ਟਹਿਣਾ ਜੀ, ਗੈਲੰਟਰੀ ਅਵਾਰਡ ਕਿਹਨੂੰ ਕਿਹਨੂੰ ਮਿਲ ਰਹੇ ਆ?
ਦੇਖੋ ਜੀ, ਪੰਜਾਬ ਦੇ 7 ਵਿਅਕਤੀਆਂ ਨੂੰ, ਪੰਜਾਬ ਦੀਆਂ 7 ਸ਼ਖਸੀਅਤਾਂ ਨੂੰ ਇਹ ਪੁਰਸਕਾਰ ਮਿਲ ਰਹੇ ਆ। ਵੈਸੇ 15 ਅਗਸਤ ਦੇ ਮੌਕੇ ਯਾਨੀ ਕਿ ਭਲਕ ਨੂੰ ਤੇ ਪੰਜਾਬ ਦੇ 12 ਪੁਲਿਸ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਵੱਖ-ਵੱਖ ਪੁਰਸਕਾਰ ਕੇਂਦਰ ਦੇ ਵੱਲੋਂ ਦਿੱਤੇ ਜਾ ਰਹੇ ਆ। 7 ਅਧਿਕਾਰੀਆਂ ਨੂੰ ਗੈਲੰਟਰੀ ਅਵਾਰਡ, 2 ਜਣਿਆਂ ਨੂੰ ਚੰਗੀਆਂ ਸੇਵਾਵਾਂ ਦੇ ਲਈ ਰਾਸ਼ਟਰਪਤੀ ਪੁਰਸਕਾਰ ਤੇ 13 ਸ਼ਖਸੀਅਤਾਂ ਨੂੰ ਸ਼ਲਾਘਾਯੋਗ ਸੇਵਾਵਾਂ ਦੇ ਲਈ ਜਿਹੜੇ ਉਹ ਤਗਮਾ ਦਿੱਤਾ ਜਾਣਾ, ਮੈਡਲ ਦਿੱਤਾ ਜਾਣਾ। ਅਗਲੀ ਜਾਣਕਾਰੀ ਇਹ ਆ ਵੀ ਜਿਹੜਾ ਗੈਲੰਟਰੀ ਪੁਰਸਕਾਰ ਮਿਲਣਾ, ਇਹ ਸੰਦੀਪ ਗੋਇਲ ਸਾਹਿਬ ਜਿਹੜੇ ਕਿ Assistant Inspector General of Police ਆ, ਇਹਨਾਂ ਨੂੰ, ਬਿਕਰਮਜੀਤ ਸਿੰਘ ਬਰਾੜ ਹੋਰਾਂ ਨੂੰ, ਰਾਜਨ ਪਰਮਿੰਦਰ ਸਿੰਘ ਹੋਰਾਂ ਨੂੰ, ਪੁਸ਼ਪਿੰਦਰ ਸਿੰਘ ਹੋਰਾਂ ਨੂੰ, ਜਸਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਤੇ ਸੁਖਰਾਜ ਸਿੰਘ ਨੂੰ ਮਿਲਣਾ। ਸੋ ਕੇਂਦਰ ਦੀ ਸਰਕਾਰ ਦੇ ਵੱਲੋਂ 100 ਤੋਂ ਵੱਧ ਸ਼ਖਸੀਅਤਾਂ ਨੂੰ ਪੂਰੇ ਭਾਰਤ ਦੀਆਂ ਨੂੰ ਗੈਲੰਟਰੀ ਪੁਰਸਕਾਰ ਦਿੱਤੇ ਜਾ ਰਹੇ ਆ। ਉਹਦੇ ਵਿੱਚ 7 ਚਿਹਰੇ ਜਿਹੜੇ ਉਹ ਪੰਜਾਬ ਦੇ ਆ।
ਬਹੁਤ ਦੇਰ ਪਹਿਲਾਂ ਤੁਸੀਂ ਇੱਕ ਖਬਰ ਦਿੱਤੀ ਸੀ ਕਿ ਹੁਣ ਪੰਜਾਬ ਦੇ ਵਿੱਚ ਜ਼ਮੀਨ ਦੀਆਂ ਰਜਿਸਟਰੀਆਂ ਹੋਣ ਤੇ NOC ਨਹੀਂ ਲੈਣਾ ਪਿਆ ਕਰਨਾ। ਮਈ ਦੇ ਵਿੱਚ ਮੈਂ ਵੇਖਿਆ ਹਾਲੇ ਵੀ ਉਹ NOC ਮੰਗਦੇ ਸੀ। ਹੁਣ ਫੇਰ ਅੱਜ ਐਲਾਨ ਹੋਇਆ ਕਿ NOC ਨਹੀਂ। NOC ਦੀ ਪੋਜੀਸ਼ਨ ਕੀ ਹੈ ਦਰਅਸਲ?
ਦੇਖੋ ਜੀ, ਅਸਲ ਦੇ ਵਿੱਚ ਨਾ ਗੱਲ ਇਹ ਆ ਵੀ ਮੰਨ ਲਓ ਕਿ ਤੁਸੀਂ ਜਾਂ ਮੈਂ ਕੋਈ ਆਪਣਾ ਪਲਾਟ ਵੇਚਣਾ, ਜ਼ਮੀਨ ਵੇਚਣੀ ਆ ਤੇ ਕਿਸੇ ਨੇ ਖਰੀਦਣੀ ਆ। ਆਪਣਾ ਜਦੋਂ ਬਿਲਕੁਲ ਆਪਾਂ ਕਹਿੰਦੇ ਵੀ ਭਾਈ ਹੁਣ ਤਖਤੇ ਦੇ ਵਿੱਚ ਹੱਥ ਆ ਗਿਆ ਤੇ ਆਪਾਂ ਫੇਰ ਕਹਿੰਦੇ ਫੈਸਲਾ ਵੀ ਚਲੋ ਹੋਰ ਕੋਈ ਚੀਜ਼ ਹੈ ਨਹੀਂ ਗੀ, ਆਪਾਂ ਵੇਚ ਲਈਏ ਛੇਤੀ। ਮੰਨ ਲਓ ਵੀ ਆਪਾਂ ਅਗਲੇ ਹਫਤੇ ਚੀਜ਼ ਵੇਚ ਕੇ ਤੇ ਹੱਥ ਦੇ ਵਿੱਚ ਪੈਸੇ ਕਰਨੇ ਹੋਣ, ਪਰ ਇਹ ਆਉਂਦੇ ਨਹੀਂ। ਖਰੀਦਦਾਰ ਵੀ ਹੈਗਾ, ਵੇਚਣ ਵਾਲੀ ਧਿਰ ਵੀ ਹੈਗੀ, ਕਿਉਂਕਿ ਕੋਲੇ NOC certificate ਹੈ ਨਹੀਂਗਾ ਵੇਚਣ ਵਾਲੀ ਧਿਰ ਦੇ ਕੋਲੇ। ਜਿਹੜਾ ਇਤਰਾਜ਼ ਕੋਈ ਨਹੀਂ, ਇਹ ਸਰਟੀਫਿਕੇਟ ਦਾ ਮਤਲਬ ਇਹ ਆ ਵੀ ਨੋ ਆਬਜੈਕਸ਼ਨ ਸਰਟੀਫਿਕੇਟ। ਇਹ ਜੇ ਬਣਾਉਣਾ ਹੋਵੇ ਇੱਕ ਨੰਬਰ ਦੇ ਵਿੱਚ ਤਾਂ ਫਿਰ ਕਈ ਮਹੀਨੇ ਲੱਗ ਜਾਂਦੇ ਆ। ਇਹ ਵਰਗ ਫੁੱਟ ਦੇ ਹਿਸਾਬ ਦੇ ਨਾਲ ਇਹ ਮਿਲਦਾ ਹੈਗਾ। ਤੇ ਜੇ ਮੰਨ ਲਓ 2 ਨੰਬਰ ਦੇ ਵਿੱਚ ਬਣਾਉਣਾ, ਪੈਸੇ ਦੇ ਕੇ ਬਣਾਉਣਾ, ਫਿਰ 40-50 ਹਜ਼ਾਰ ਰੁਪਇਆ ਚਾਹੀਦਾ, ਫਿਰ ਹਫ਼ਤੇ 10 ਦਿਨ ਦੇ ਵਿੱਚ ਵੀ ਬਣ ਜਾਂਦਾ। ਖੱਜਲ ਖੁਆਰੀ ਬਹੁਤ ਹੁੰਦੀ ਆ। ਇਹਦੇ ਕਰਕੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਕਲੋਨੀਆਂ ਦੇ ਕੰਮ ਤੇ ਹੋਰ ਪ੍ਰਭਾਵਿਤ ਹੋ ਗਏ ਸੀਗੇ ਕੰਮ। ਪਰ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਇੱਕ ਵਾਰ ਫਿਰ ਇਹ ਮਸਲਾ ਵਿਚਾਰਿਆ ਗਿਆ ਤੇ ਸੂਬੇ ਦੀ ਸਰਕਾਰ ਨੇ ਗੱਲ ਕਹੀ ਆ ਕਿ ਜਲਦ ਹੀ ਪੰਜਾਬ ਦੇ ਵਿੱਚੋਂ NOC ਦੀ ਸ਼ਰਤ ਖਤਮ ਕਰ ਦਿੱਤੀ ਜਾਵੇਗੀ। ਜਲਦ ਹੀ, ਕੀਤੀ ਨਹੀਂ ਗਈ ਹਲੇ। ਉਹਨਾਂ ਨੇ ਕਿਹਾ ਜੀ ਕਿ ਅਗਲੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਸਾਰਾ ਕੁਝ ਤੈਅ ਹੋ ਜਾਊਗਾ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ ਗੱਲ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਮੌਨਸੂਨ ਸੈਸ਼ਨ ਆ ਜਿਹੜਾ ਉਹ 3 ਦਿਨ ਦੇ ਲਈ ਚੱਲੂਗਾ ਜੀ। ਇਹ 2 ਸਤੰਬਰ ਤੋਂ ਲੈ ਕੇ ਤੇ 4 ਸਤੰਬਰ ਤੱਕ ਚੱਲੂਗਾ। 2, 3 ਤੇ 4 ਸਤੰਬਰ ਨੂੰ ਪੰਜਾਬ ਦੇ ਵਿੱਚ ਮੌਨਸੂਨ ਸੈਸ਼ਨ ਹੋਊਗਾ ਜੀ।
ਨੋਟੀਫਿਕੇਸ਼ਨ ਪਹਿਲਾਂ ਵੀ ਹੋਇਆ ਸੀ NOC ਖਤਮ ਕਰਨ ਦਾ?
ਨਹੀਂ ਜੀ, ਉਦੋਂ ਨੋਟੀਫਿਕੇਸ਼ਨ ਨਹੀਂ ਸੀ ਜਾਰੀ ਹੋਇਆ। ਉਦੋਂ ਵੀ ਇਸ ਤਰੀਕੇ ਦੀ ਮੀਟਿੰਗ ਹੋਈ ਸੀ। ਉਦੋਂ ਵੀ ਇਹ ਗੱਲ ਕਹੀ ਗਈ ਸੀ ਕਿ ਅਸੀਂ ਪੰਜਾਬ ਦੇ ਵਿੱਚ NOC ਦੀ ਸ਼ਰਤ ਜਲਦ ਖਤਮ ਕਰ ਦਿਆਂਗੇ। ਜਲਦ ਖਤਮ ਕਰ ਦਿਆਂਗੇ ਦਾ ਮਤਲਬ ਇਹ ਹੁੰਦਾ ਵੀ 10 ਦਿਨਾਂ ਦੇ ਵਿੱਚ ਖਤਮ ਕਰ ਦਿਆਂਗੇ, ਹਫ਼ਤੇ 'ਚ ਕਰ ਦਿਆਂਗੇ। ਪਰ ਉਹ ਕਈ ਮਹੀਨੇ ਨਿਕਲ ਗਏ ਤਾਂ ਮਸਲਾ ਉੱਥੇ ਦਾ ਉੱਥੇ ਹੀ ਖੜਾ ਸੀ ਜੀ।
ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ?
ਨਹੀਂ ਜੀ, ਹਾਲੇ ਵੀ ਸਿਰਫ ਗੱਲ ਹੋਈ ਹੈ, ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਜੀ।
ਅੱਛਾ, ਜਿਹੜਾ ਪੰਜਾਂ ਤਖਤਾਂ ਦਾ ਜਥੇਦਾਰਾਂ ਸਾਹਿਬ ਦਾ ਫੈਸਲਾ ਉਹਨਾਂ ਬਾਰੇ ਚੁਣੌਤੀਪੂਰਨ ਕਿਉਂ ਹੋਣਾ?
ਉਹਦਾ ਕਾਰਨ ਇਹ ਜੀ ਕਿ ਦੇਖੋ, ਜਿਹੜੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਉਹਨਾਂ ਨੇ ਮੀਟਿੰਗ ਕਰਨੀ ਹੈਗੀ ਜੀ 30 ਅਗਸਤ ਨੂੰ, ਮਹੱਤਵਪੂਰਨ ਇਕੱਤਰਤਾ ਹੋਣੀ ਆ ਦਰਬਾਰ ਸਾਹਿਬ ਦੇ ਵਿੱਚ। ਤੇ ਪਰ ਦੂਜੀ ਗੱਲ ਇਹ ਮਹੱਤਵਪੂਰਨ ਕਿ ਇਹਦੇ ਵਿੱਚ ਜਿਹੜਾ ਵੀ ਫੈਸਲਾ ਕੀਤਾ ਜਾਊਗਾ ਉਹ ਆਉਂਦੇ ਸਮੇਂ ਦੇ ਵਿੱਚ ਕੀ ਅਕਾਲੀ ਦਲ ਨੂੰ ਪ੍ਰਵਾਨ ਹੋਊਗਾ ਜਾਂ ਬਾਗੀ ਅਕਾਲੀਆਂ ਨੂੰ ਪ੍ਰਵਾਨ ਹੋਊਗਾ, ਚੁਣੌਤੀਪੂਰਨ ਗੱਲ ਇਹ ਆ। ਸੁਖਬੀਰ ਸਿੰਘ ਬਾਦਲ ਨੇ ਬੰਦ ਲਿਫਾਫਾ ਮਾਫੀ ਮੰਗੀ ਸੀ ਪਿਛਲੇ ਦਿਨੀ। ਇਸ ਮਾਫੀ ਨੂੰ ਜਨਤਕ ਕੀਤਾ ਗਿਆ ਵੀ ਭਾਈ ਉਹਨਾਂ ਨੇ ਮਾਫੀ ਮੰਗ ਲਈ ਹੈ। ਉਹਦੇ ਉੱਤੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ 30 ਤਰੀਕ ਨੂੰ, ਯਾਨੀ ਕਿ 30 ਅਗਸਤ ਨੂੰ ਫੈਸਲਾ ਕੀਤਾ ਜਾਣਾ। ਜੇ ਸੁਖਬੀਰ ਸਿੰਘ ਬਾਦਲ ਦੀ ਮਾਫੀ ਮਨਜ਼ੂਰ ਕਰ ਲਈ ਜਾਂਦੀ ਹੈ ਫਿਰ ਇੱਕ ਨਵੀਂ ਚੁਣੌਤੀ ਹੋਊਗੀ ਵੀ ਕੀ ਬਾਗੀ ਅਕਾਲੀ ਮੰਨ ਲੈਂਦੇ ਇਸ ਗੱਲ ਨੂੰ? ਜੇ ਮਾਫੀ ਮਨਜ਼ੂਰ ਕੀਤੀ ਜਾਂਦੀ ਤਾਂ ਕੀ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਕੋਈ ਸੁਣਾਈ ਜਾਊਗੀ? ਜੇ ਮਾਫੀ ਮਨਜ਼ੂਰ ਨਹੀਂ ਕੀਤੀ ਜਾਂਦੀ ਤਾਂ ਫਿਰ ਉਸ ਤੋਂ ਅਗਲਾ ਕੀ ਪੜਾਅ ਹੋਊਗਾ, ਇਹ ਆਉਣ ਵਾਲਾ ਵਕਤ ਦੱਸੂਗਾ। ਪਰ ਉਸ ਦਿਨ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਲਏ ਜਾਣ ਵਾਲੇ ਫੈਸਲੇ ਨੂੰ ਸਾਰੇ ਮਨਜ਼ੂਰ ਕਰਦੇ ਕਿ ਨਹੀਂ, ਬਾਗੀ ਮਨਜ਼ੂਰ ਕਰਦੇ ਆ ਕਿ ਨਹੀਂ, ਇਹ ਗੱਲ ਸਾਹਮਣੇ ਆਊਗੀ ਜੀ।
ਟਹਿਣਾ ਜੀ, ਕਿਸੇ ਦਾ ਟੈਕਸਟ ਮੈਸੇਜ ਆਇਆ, ਕੋਈ ਸੀਨੀਅਰ ਰਿਟਾਇਰਡ ਅਫਸਰ ਨੇ ਪੰਜਾਬ ਦੇ, ਇੱਥੇ ਰਹਿੰਦੇ, ਉਹ ਕਹਿੰਦੇ ਕਿ ਜਿਹੜੇ ਕਰਪਟ ਤਹਿਸੀਲਦਾਰ ਨੇ, ਕਰਪਟ ਅਫਸਰ ਨੇ, ਉਹ ਨਹੀਂ ਚਾਹੁੰਦੇ ਵੀ NOC ਖਤਮ ਹੋਵੇ ਔਰ ਭਗਵੰਤ ਮਾਨ ਚਾਹੁੰਦੇ ਆ ਵੀ NOC ਖਤਮ ਹੋਵੇ, ਪਰ ਉਹਨਾਂ ਦੀ ਪੇਸ਼ ਨਹੀਂ ਚੱਲ ਰਹੀ। ਇਹ ਹਕੀਕਤ ਹੈ?
ਦੇਖੋ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਅਫਸਰਸ਼ਾਹੀ ਹਾਵੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਸਮੇਂ-ਸਮੇਂ ਦੇ ਉੱਤੇ ਕਈ ਵਿਧਾਇਕਾਂ ਨੇ ਮੈਨੂੰ ਵੀ ਇਹ ਗੱਲ ਦੱਸੀ ਕਿ ਸਾਡੀ ਪੇਸ਼ ਨਹੀਂ ਚੱਲਦੀ, ਕਈ ਥਾਵਾਂ ਤੇ ਸਾਡੀ ਥਾਣੇਦਾਰ ਨਹੀਂ ਸੁਣਦਾ, ਕਿਸੇ ਥਾਂ ਤੇ ਕਾਨੂੰਗੋ ਨਹੀਂ ਸੁਣਦਾ, ਕਿਸੇ ਥਾਂ ਤੇ ਡੀਸੀ ਜਾਂ ਐਸਐਸਪੀ ਨਹੀਂ ਸੁਣਦਾ। ਇਹ ਜਿਹੜੀ NOC ਦੀ ਸ਼ਰਤ ਖਤਮ ਨਹੀਂ ਹੋਈ, ਇਹਦੇ ਕਰਕੇ ਉਹਦਾ ਕੁਝ ਤਹਿਸੀਲਦਾਰਾਂ ਦੀਆਂ ਮੌਜਾਂ ਲੱਗੀਆਂ। ਜੇ ਬਾਹਰੋਂ ਘੁੱਗੀ ਮਾਰ ਕੇ ਮੁਲਾਜ਼ਮ ਭੇਜ ਦਿੰਦੇ ਆ ਵੀ ਭਾਈ ਇਹਦਾ ਆਪਣੇ ਕੋਲੇ ਆ ਗਿਆ, ਜੋ ਉਹਨਾਂ ਨੇ ਦੇਣਾ ਸੀ ਪੈਕੇਜ ਦੇਤਾ, ਜਿਹੜੇ ਮੁੱਠੀ ਗਰਮ ਕਰਨੀ ਸੀ ਕਰਤੀ ਆ, ਤੇ ਫਿਰ ਬਿਨਾਂ NOC ਤੋਂ ਵੀ ਜਿਹੜੀ ਉਹ ਰਜਿਸਟਰੀ ਹੋ ਜਾਂਦੀ। ਕਈ ਥਾਵਾਂ ਤੇ ਇਹੋ ਜਿਹੇ ਵੇਰਵੇ ਵੀ ਸਾਹਮਣੇ ਆਏ ਆ, ਕਈ ਥਾਵਾਂ ਤੇ ਬੈਕ ਡੇਟ ਦੇ ਵਿੱਚ ਵੀ ਇਹੋ ਜਿਹਾ ਕੁਝ ਹੋ ਜਾਂਦਾ। ਪਰ ਇਹ ਗੱਲ ਸੱਚੀ ਹੈ ਜੀ ਕਿ ਲੋਕ ਚਾਹੁੰਦੇ ਆ ਕਿ ਸਾਡਾ ਖਹਿੜਾ ਛੁੱਟੇ ਇਸ ਜੰਜਾਲ ਤੋਂ। ਤੇ ਪਰ ਇਹ ਜਿਹੜੇ ਵੀਰ ਜੀ ਨੇ ਮੈਸੇਜ ਕੀਤਾ, ਉਹਨਾਂ ਦਾ ਹੋ ਸਕਦਾ ਕੋਈ ਨਿੱਜੀ ਤਜਰਬਾ ਹੋਵੇ ਇਸ ਗੱਲ ਦਾ, ਪਰ ਮੇਰੇ ਕੋਲ ਇਦਾਂ ਦੀ ਜਾਣਕਾਰੀ ਨਹੀਂ ਹੈ ਕਿ ਅਫਸਰਸ਼ਾਹੀ ਹੈ ਜਿਹੜੀ ਹੋਣ ਨਹੀਂ ਦਿੰਦੀ ਤੇ ਮੁੱਖ ਮੰਤਰੀ ਦੇ ਉੱਤੇ ਵੀ ਹਾਵੀ ਹੋ ਗਈ ਹੈ ਜੀ।
ਚੀਫ ਮਿਨਿਸਟਰ ਦਾ ਹੁਕਮ ਹੈ ਜਿਹੜਾ, ਉਹ ਕਾਨੂੰਨ ਬਣ ਜਾਂਦਾ।
ਹਾਂ ਬਿਲਕੁਲ ਜੀ, ਦੇਖੋ ਚੀਫ ਮਿਨਿਸਟਰ ਦੇ ਵੱਲੋਂ ਅੱਜ ਤਾਂ ਆਪਣੇ ਮੰਤਰੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਹ ਐਲਾਨ ਕੀਤਾ ਗਿਆ। ਇਹ ਐਲਾਨ ਹਾਲੇ ਪ੍ਰੈਕਟੀਕਲ ਤੌਰ ਦੇ ਉੱਤੇ ਲਾਗੂ ਨਹੀਂ ਹੋਇਆ। ਇਉਂ ਤਾਂ ਹੁਣ ਐਲਾਨ ਇਹ ਵੀ ਗੱਲ ਕੀਤੀ ਹੋਈ ਵੀ ਭਾਈ ਭ੍ਰਿਸ਼ਟਾਚਾਰ ਪੰਜਾਬ ਦੇ ਵਿੱਚੋਂ ਖਤਮ ਕਰ ਦੇਣਾ ਤੇ ਜੇਕਰ ਕੋਈ ਰਿਸ਼ਵਤ ਲੈਂਦਾ ਹੋਵੇ ਤਾਂ ਇਸ ਨੰਬਰ ਦੇ ਉੱਤੇ ਫੋਨ ਘੁਮਾ ਦਿਓ, ਪਰ ਰਿਸ਼ਵਤ ਅੱਜ ਵੀ ਚੱਲਦੀ ਹੈ। ਇਉਂ ਤਾਂ ਦੇਖੋ 302 ਦੇ ਉੱਤੇ ਵੀ ਕਾਨੂੰਨ ਬਣਿਆ, ਪਰ ਕਤਲ ਫੇਰ ਵੀ ਹੋਈ ਜਾਂਦੇ ਆ। ਮਤਲਬ ਇਹ ਆ ਵੀ ਕੱਲਾ ਐਲਾਨ ਕਰ ਦੇਣਾ ਨਹੀਂ, ਉਹ ਪ੍ਰੈਕਟੀਕਲ ਤੌਰ ਦੇ ਉੱਤੇ ਗੱਲ ਕਿੰਨੀ ਕੁ ਲਾਗੂ ਹੁੰਦੀ ਆ, ਇਹਦੇ ਵੱਲ ਵੇਖਣਾ ਹੈ।
ਤੇ ਟਹਿਣਾ ਜੀ, ਪੰਜਾਬ ਦੀ ਕਿੰਨੇ ਏਕੜ ਜ਼ਮੀਨ ਆ ਜਿਹੜੀ ਦਿੱਲੀ ਕਟੜਾ ਐਕਸਪ੍ਰੈਸ ਦੇ ਥੱਲੇ ਆ ਜਾਣੀ ਆ?
7400 ਏਕੜ ਜ਼ਮੀਨ ਆ ਜਿਹੜੀ ਉਹ ਪੰਜਾਬ ਦੀ ਕਿਸਾਨੀ ਦੀ, ਪੰਜਾਬ ਦੀ ਜ਼ਮੀਨ ਆ ਜਿਹੜੀ ਖੇਤੀ ਵਾਲੀ ਜ਼ਮੀਨ ਆ ਜਿਹੜੀ ਉਹ ਇਸ ਵੇਲੇ ਆ ਜਾਣੀ ਜੀ। ਲਗਭਗ 3000 ਹੈਕਟੇਅਰ ਏਕੜ ਬਣਦੀ ਹੈ ਇਹ ਜ਼ਮੀਨ ਲਗਭਗ। ਤੇ ਦੂਜੀ ਗੱਲ ਇਹ ਜੀ ਕਿ ਅੱਜ ਜਿਹੜੀ ਇਹ ਦਿੱਲੀ ਕਟੜਾ ਐਕਸਪ੍ਰੈਸ ਵੇ ਆ ਜਿਹੜਾ, ਤੇ ਇਹਦੇ ਬਾਬਤ ਕਿਸਾਨਾਂ ਨੇ ਆਪਣਾ ਪੱਖ ਸਾਹਮਣੇ ਲਿਆਂਦਾ। ਉਹ ਕਹਿੰਦੇ ਵੀ ਕੇਂਦਰ ਦੀ ਸਰਕਾਰ ਕੁਛ ਕਹੀ ਜਾਂਦੀ ਹੈ, ਕਦੇ ਸੂਬੇ ਦੀ ਸਰਕਾਰ ਕੁਝ ਕਹਿ ਦਿੰਦੀ, ਪਰ ਹਕੀਕਤ ਕੀ ਹੈ? ਉਹ ਕਹਿੰਦੇ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਹ ਜ਼ਮੀਨ ਜਦੋਂ ਅਕਵਾਇਰ ਹੋਈ ਹੈ ਤਾਂ ਕਿਸਾਨ ਦੀ ਜ਼ਮੀਨ ਦੇ ਵਿੱਚ ਦੀ ਇਹ ਜਦੋਂ ਹਾਈਵੇ ਨਿਕਲਿਆ, ਅੱਧੀ ਜ਼ਮੀਨ ਇੱਕ ਪਾਸੇ ਰਹਿ ਗਈ, ਅੱਧੀ ਜ਼ਮੀਨ ਇੱਕ ਪਾਸੇ ਰਹਿ ਗਈ, ਬੰਦੇ ਦੇ ਕੋਲੇ ਕੀ ਰਹਿ ਗਿਆ? ਫਿਰ ਉਹਨੂੰ ਕੋਈ ਰਾਹ ਨਹੀਂ ਦਿੱਤਾ ਜਾਂਦਾ ਵੀ ਭਾਈ ਆਹ ਤੇਰਾ ਜ਼ਮੀਨ ਨੂੰ ਜ਼ਮੀਨ ਨਾਲ ਜੋੜਦਾ ਰਾਹ।
ਫਿਰ ਉਸ ਤੋਂ ਬਾਅਦ ਕਿਸਾਨਾਂ ਨੇ ਗੱਲ ਕਹੀ ਹੈ ਵੀ ਜ਼ਮੀਨ ਇੱਕ ਪਾਸੇ ਚਲੀ ਗਈ, ਮੋਟਰ ਇੱਕ ਪਾਸੇ ਰਹਿ ਗਈ, ਬੰਦਾ ਪਰਲੇ ਪਾਰ ਪਾਣੀ ਕਿਵੇਂ ਲੈ ਕੇ ਜਾਊਗਾ? ਫਿਰ ਕਿਸਾਨਾਂ ਨੇ ਗੱਲ ਕਹੀ ਹੈ ਕਿ ਨਿਕਾਸੀ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਸੜਕ ਬਣਾਤੀ 4 ਫੁੱਟ ਉੱਚੀ, 6 ਫੁੱਟ ਉੱਚੀ, 10 ਫੁੱਟ ਉੱਚੀ, ਪੁਲ ਬਣਾਤਾ 20 ਫੁੱਟ ਉੱਚੀ ਬਣਾਤਾ, ਪਰ ਗੱਲ ਇਹ ਵੀ ਜੇ ਪਾਣੀ ਦੀ ਨਿਕਾਸੀ ਕਿਹੜੇ ਪਾਸੇ ਨੂੰ ਹੋਊਗੀ, ਇਹਨਾਂ ਗੱਲਾਂ ਦੇ ਵੱਲ ਸਰਕਾਰ ਗੌਰ ਨਹੀਂ ਕਰਦੀ। ਤੇ ਜਿਹੜਾ ਜ਼ਮੀਨ ਅਕਵਾਇਰ ਐਕਟ 2013 ਸੀ, ਉਹਦੇ ਮੁਤਾਬਕ ਜ਼ਮੀਨਾਂ ਦੇ ਭਾਅ ਚੋਖੇ ਲਿਆ ਕਰਨੇ ਆ, ਮਾਰਕੀਟ ਕੀਮਤ ਤੋਂ ਵੀ ਵੱਧ ਮਿਲਿਆ ਕਰਨੇ ਆ, ਪਰ ਸਾਨੂੰ ਉਹ ਭਾਅ ਨਹੀਂ ਮਿਲਦੇ। ਸਾਡੇ ਕੋਲੇ ਤਾਂ ਇੱਕ ਜ਼ਮੀਨ ਹੀ ਆ, ਜਦੋਂ ਉਹ ਚਲੀ ਗਈ ਅਸੀਂ ਤਾਂ ਸਾਰੀ ਉਮਰ ਖਾਵਾਂਗੇ ਕੀ ਅਸੀਂ?
ਹੂੰ ਹੂੰ ਸੋ ਹੁਣ ਇਹ ਜ਼ਮੀਨ ਜਿਹੜੀ ਹੈ, ਇਹ ਹਲੇ ਦੇਣੀ ਆ ਜ਼ਿਮੀਂਦਾਰਾਂ ਨੇ ਜਾਂ ਕਿ ਜ਼ਮੀਨ ਅਲਾਟ ਹੋ ਚੁੱਕੀ ਹੈ?
ਨਹੀਂ ਜੀ, ਕਈ ਥਾਵਾਂ ਦੇ ਉੱਤੇ ਦਿੱਤੀ ਜਾ ਚੁੱਕੀ ਹੈ ਜ਼ਮੀਨ, ਕਈ ਥਾਵਾਂ ਦੇ ਉੱਤੇ ਹਾਲੇ ਤੱਕ ਕਬਜ਼ਾ ਨਹੀਂ ਦਿੱਤਾ ਗਿਆ, ਕਈ ਥਾਵਾਂ ਤੇ ਸਟੇ ਲੈਣ ਦੀਆਂ ਤਿਆਰੀਆਂ ਚੱਲ ਰਹੀਆਂ। ਸੋ ਪੰਜਾਬ ਦੀ ਸਰਕਾਰ ਦੇ ਮੂਹਰੇ ਵੀ ਚੁਣੌਤੀ ਆ ਵੀ ਕਿਸਾਨਾਂ ਨੂੰ ਮੁਆਵਜ਼ੇ ਦੇ ਪੱਖ ਤੋਂ ਸੰਤੁਸ਼ਟ ਕਿਵੇਂ ਕਰਨਾ। ਹੁਣ ਇਹ ਤਾਂ ਹੈ ਨਹੀਂ ਕਿ ਜੀ ਦੇਖੋ ਸਰਕਾਰ ਇਹ ਗੱਲ ਕਹਿੰਦੀ, ਨੈਸ਼ਨਲ ਹਾਈਵੇ ਅਥਾਰਟੀ ਇਹ ਗੱਲ ਕਹਿੰਦੀ ਵੀ ਅਸੀਂ ਵਿਚਾਲ ਦੀ ਸੜਕ ਉਵੇਂ ਕੱਢੀ ਆ ਜਿਵੇਂ ਕਿ ਨਕਸ਼ੇ ਦੇ ਵਿੱਚ ਆਈ ਆ।
ਹੂੰ ਹੂੰ
ਕਿਸਾਨ ਇਹ ਗੱਲ ਕਹਿੰਦੇ ਵੀ ਸਾਡੀ ਜ਼ਮੀਨ ਜਦੋਂ ਦੋ ਭਾਗਾਂ 'ਚ ਵੰਡੀ ਗਈ, ਮੋਟਰ ਕਿਸੇ ਹੋਰ ਪਾਸੇ ਰਹਿ ਗਈ, ਦੁਬਾਰਾ ਨਵੇਂ ਸਿਰੇ ਤੋਂ ਸੂਬੇ ਦੀ ਸਰਕਾਰ ਨੇ ਮੋਟਰ ਦਾ ਕਨੈਕਸ਼ਨ ਅਜੇ ਜਾਰੀ ਕੀਤਾ, ਅਸੀਂ ਕਿਹੜੇ ਪਾਸੇ ਜਾਵਾਂਗੇ?
ਹੂੰ ਹੂੰ ਅੱਛਾ, ਡਿਬਰੂਗੜ੍ਹ 'ਚ ਜਿਹੜਾ ਡਰੱਗ ਸਮਗਲਰ ਭੇਜਿਆ ਗਿਆ ਸੀ, ਉਹਦੇ ਬਾਰੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਕੀ ਕਿਹਾ?
ਦੇਖੋ, ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਜਿਹੜਾ ਨਸ਼ਾ ਤਸਕਰ ਬਲਵਿੰਦਰ ਸਿੰਘ ਉਰਫ ਬਿੱਲਾ ਸਰਪੰਚ ਡਿਬਰੂਗੜ੍ਹ ਦੇ ਵਿੱਚ ਭੇਜਿਆ ਗਿਆ, ਇਹ ਬਹੁਤ ਵੱਡਾ ਨਸ਼ਾ ਤਸਕਰ ਆ। ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਵੀ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸ਼ਾਇਦ ਹੋ ਸਕਦਾ ਹੈ। ਉਹਨਾਂ ਨੇ ਕਿਹਾ ਜੀ ਅੱਜ ਤੱਕ ਤਾਂ ਕਦੇ ਸੁਣਿਆ ਨਹੀਂ ਵੀ ਭਾਈ ਡਿਬਰੂਗੜ੍ਹ ਦੇ ਵਿੱਚ ਕੋਈ ਨਸ਼ਾ ਤਸਕਰ ਭੇਜਿਆ ਹੋਵੇ, ਇਹਦੇ ਪਿੱਛੇ ਕੋਈ ਅੰਮ੍ਰਿਤਪਾਲ ਜਾਂ ਉਹਦੇ ਸਾਥੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਜਾਂ ਉਹਨਾਂ ਦੀ ਜਾਨੀ ਨੁਕਸਾਨ ਦੀ ਸਾਜ਼ਿਸ਼ ਕੁਝ ਵੀ ਹੋ ਸਕਦਾ, ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਜੀ।
ਤੇ ਪੰਜਾਬ ਦੇ ਵਿੱਚ ਕੱਲ੍ਹ ਨੂੰ ਟਰੈਕਟਰ ਮਾਰਚ ਹੋਣਾ?
ਹਾਂ ਬਿਲਕੁਲ ਜੀ, ਪੰਜਾਬ ਦੇ ਵਿੱਚ ਕੱਲ੍ਹ ਨੂੰ ਟਰੈਕਟਰ ਮਾਰਚ ਹੋਣਾ ਤੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਆ ਜਿਹੜਾ ਉਹ ਕਿਸਾਨਾਂ ਨੇ ਕੱਢਣਾ। ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਇਸ ਵੇਲੇ ਬੜੀ ਜ਼ਰੂਰਤ ਆ ਜੀ ਕਿ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ, ਪਰ ਕੇਂਦਰ ਦੀ ਸਰਕਾਰ ਮੰਗਾਂ ਪ੍ਰਵਾਨ ਨਹੀਂ ਕਰਦੀ, ਜਿਹਦੇ ਕਰਕੇ ਮਜਬੂਰੀ ਦੇ ਵਿੱਚ ਅਸੀਂ ਕੱਲ੍ਹ ਨੂੰ ਟਰੈਕਟਰ ਮਾਰਚ ਕੱਢਣਾ। ਕਿਸਾਨ ਇਹ ਗੱਲ ਕਹਿੰਦੇ, ਪੰਧੇਰ ਸਾਹਿਬ, ਡੱਲੇਵਾਲ ਹੋਰਾਂ ਨੇ, ਕਈ ਹੋਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ, ਉਹ ਕਹਿੰਦੇ ਵੀ ਗੱਲ ਇਹ ਆ ਕਿ ਅਸੀਂ 6 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹਾਂ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਵਾਹਗਾ ਬਾਰਡਰ ਤੋਂ ਲੈ ਕੇ ਅੰਮ੍ਰਿਤਸਰ ਸ਼ਹਿਰ ਤੱਕ ਟਰੈਕਟਰ ਮਾਰਚ ਕੱਢਿਆ ਜਾਊਗਾ ਤੇ ਪੰਜਾਬ ਦੇ ਬਾਕੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ।
ਕੱਲ੍ਹ ਨੂੰ 15 ਅਗਸਤ ਹੈ ਤੇ ਭਗਵੰਤ ਮਾਨ ਚੀਫ ਮਿਨਿਸਟਰ ਪੰਜਾਬ ਕਿਹਨੂੰ ਕਿਹਨੂੰ ਸਨਮਾਨਿਤ ਕਰ ਰਹੇ ਆ?
ਦੇਖੋ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਜੀ, ਉਹ ਜਲੰਧਰ ਦੇ ਵਿੱਚ ਰਾਜ ਪੱਧਰੀ ਸਮਾਗਮ ਆ ਜਿਹੜਾ ਹੋ ਰਿਹਾ ਇੱਥੇ, ਤੇ ਇੱਥੇ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਤਿਰੰਗਾ ਲਹਿਰਾਉਣਾ। ਆਜ਼ਾਦੀ ਦਿਵਸ ਇਹਨਾਂ ਨੇ ਇੱਥੇ ਮਨਾਉਣਾ। ਫਿਰ ਜੇ ਗੱਲ ਸਪੀਕਰ ਸਾਹਿਬ ਦੀ ਕਰੀਏ ਕੁਲਤਾਰ ਸਿੰਘ ਸੰਧਵਾਂ ਦੀ, ਉਹਨਾਂ ਨੇ ਬਠਿੰਡੇ 'ਚ ਤਿਰੰਗਾ ਲਹਿਰਾਉਣਾ। ਜਿਹੜੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਆ ਜੈ ਕਿਸ਼ਨ ਸਿੰਘ ਰੋੜੀ, ਇਹਨਾਂ ਨੇ ਰੂਪਨਗਰ ਦੇ ਵਿੱਚ ਲਹਿਰਾਉਣਾ। ਇਸ ਤਰੀਕੇ ਨਾਲ ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ। ਪਰ ਜਿਹੜੀਆਂ 13 ਸ਼ਖਸੀਅਤਾਂ ਨੂੰ ਕੱਲ੍ਹ ਜਲੰਧਰ 'ਚ ਸਨਮਾਨਿਤ ਕੀਤਾ ਜਾਣਾ, ਇਹ ਡਾਕਟਰ ਜਸਬੀਰ ਸਿੰਘ ਗਿੱਲ ਲੁਧਿਆਣਾ ਤੋਂ, ਯੁੱਧਵਿੰਦਰ ਸਿੰਘ ਲੁਧਿਆਣਾ ਤੋਂ, ਅਵਤਾਰ ਸਿੰਘ ਜਲੰਧਰ ਤੋਂ, ਗੁਰਵਿੰਦਰ ਸਿੰਘ ਹੈ ਜਿਹੜੇ ਜਲੰਧਰ ਤੋਂ, ਮਾਸਟਰ ਅਜਾਨ ਕਪੂਰ ਅੰਮ੍ਰਿਤਸਰ ਤੋਂ, ਵਿਨਾਇਕ ਮਿੱਤਲ ਲੁਧਿਆਣਾ ਤੋਂ, ਸੁਨੀਤਾ ਸਭਰਵਾਲ ਪਟਿਆਲਾ ਤੋਂ, ਰਿਸ਼ਪਾਲ ਕੌਰ ਸਿੱਧੂ ਪਟਿਆਲਾ ਤੋਂ, ਇਸ ਤਰੀਕੇ ਦੇ ਨਾਂ ਹੈਗੇ ਆ। ਇਹਨਾਂ ਨਾਵਾਂ ਦੀ ਬੇਸ਼ੱਕ ਪਛਾਣ ਨਾ ਹੋਵੇ ਜਾਂ ਘੱਟ ਹੋਵੇ, ਪਰ ਇਹਨਾਂ ਨੇ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਚੰਗੀਆਂ ਮੱਲਾਂ ਮਾਰੀਆਂ, ਜਿਹਦੇ ਕਰਕੇ ਕਹਿੰਦੇ ਵੀ ਇਹਨਾਂ ਨੂੰ ਸਨਮਾਨਿਤ ਕਰਨਾ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਟਹਿਣਾ ਜੀ?
ਅੱਜ ਜਲੰਧਰ ਦੇ ਵਿੱਚ ਵੀ ਮੀਂਹ ਪੈ ਗਿਆ ਜੀ ਤੇ ਫਰੀਦਕੋਟ ਦੇ ਵਿੱਚ ਬੰਬ ਨਿਕਲ ਗਏ ਜੀ ਮੀਂਹ ਪੈਣ ਵਾਲੇ, ਮੋਹਾਲੀ ਦੇ ਵਿੱਚ ਬਹੁਤ ਮੀਂਹ ਪੈ ਗਿਆ। ਅੱਧੋਂ ਵੱਧ ਪੰਜਾਬ ਦੇ ਵਿੱਚ ਅੱਜ ਜਲਥਲ ਹੋ ਗਿਆ ਤੇ ਕਈ ਥਾਵਾਂ ਤੇ ਇੱਕ ਟਿੱਪ ਨਹੀਂ ਪਈ, ਇੱਕ ਕਣੀ ਨਹੀਂ ਪਈ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਫੇਰ ਭਰਵਾਂ ਮੀਂਹ ਪੈ ਸਕਦਾ ਜੀ।
ਤੇ ਜਲੰਧਰ ਦੀਆਂ ਗਲੀਆਂ ਦੇ ਵਿੱਚ ਪਾਣੀ ਖੜਾ?
ਮੈਂ ਨਹੀਂ ਕਿ ਜਲੰਧਰ ਦਾ ਨਾਂ ਹੀ ਜਲ ਅੰਦਰ ਹੋਣਾ ਚਾਹੀਦਾ, ਇੱਥੇ ਮਾੜਾ ਜਿਹਾ ਪਵੇ ਤੇ ਨਾਲ ਦੀ ਨਾਲ ਗੋਡੇ ਗੋਡੇ ਪਾਣੀ ਹੋ ਜਾਂਦਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
Red FM.